ਇਸ ਵੇਲੇ ਖੜ੍ਹੇ ਆ ਸਿਵਲ ਹਸਪਤਾਲ ਬਾਘਾ ਪੁਰਾਣਾ ਵਿਖੇ, ਜਿੱਥੇ ਕੁਝ ਮਿੰਟ ਪਹਿਲਾਂ ਮੋਗਾ ਰੋਡ ਤੋਂ ਬਾਘਾ ਪੁਰਾਣਾ ਜਿਹੜੇ ਗਿੱਲ ਪਿੰਡ ਦੇ ਜਿਹੜੇ ਲਖਵੀਰ ਸਿੰਘ ਨੌਜਵਾਨ ਆਪਣੀਆਂ ਦੋ ਭੂਆ ਨੂੰ ਬਾਘੇ ਪੁਰਾਣੇ ਛੱਡਣ ਆ ਰਹੇ ਸੀ, ਜਿਨ੍ਹਾਂ ਦਾ ਜਿਹੜਾ ਹੈਗਾ ਐਕਸੀਡੈਂਟ ਹੋਇਆ। ਦੱਸਿਆ ਜਾਂਦਾ ਉੱਥੇ ਜਿਹੜੇ ਖੜ੍ਹੇ ਸੀਗੇ ਰਾਹਗੀਰ, ਉਹਨਾਂ ਨੇ ਦੱਸਿਆ ਕਿ ਇੱਕ ਫੀਡ ਲੈ ਕੇ ਆਉਣ ਵਾਲਾ ਮੋਟਰਸਾਈਕਲ ਤੋਂ ਵਿਅਕਤੀ, ਜਿਹਦਾ ਫੀਡ ਦਾ ਗੱਟਾ ਰਿਸਕ ਗਿਆ ਸੀ, ਉਹ ਆਪਣਾ ਗੱਟਾ ਠੀਕ ਕਰਨ ਲਈ ਉੱਥੇ ਉਹਨੇ ਮੋਟਰਸਾਈਕਲ ਰੋਕਤਾ ਤੇ ਉਹਨਾਂ ਨੂੰ ਕ੍ਰਾਸ ਕਰਨ ਲਈ ਜਦੋਂ ਇਸ ਮੋਟਰਸਾਈਕਲ ਵਾਲੇ ਲਖਵੀਰ ਸਿੰਘ ਨੇ ਆਪਣਾ ਯਾਮਾ ਮੋਟਰਸਾਈਕਲ ਜਿਹੜਾ ਹੈਗਾ ਉਦੋਂ ਕ੍ਰਾਸ ਕਰਨ ਲੱਗਿਆ ਤਾਂ ਪਿੱਛੋਂ ਇੱਕ ਜਿਹੜਾ ਹੈਗਾ ਘੋੜੇ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ ਤੇ ਉਹ ਦੋ ਬੀਬੀਆਂ ਤੇ ਲਖਵੀਰ ਸਿੰਘ ਜਿਹੜੇ ਹੈਗੇ ਆ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ। ਜਦੋਂ ਰਾਹਗੀਰਾਂ ਤੋਂ ਪਤਾ ਲੱਗਿਆ, ਸੜਕ ਸੁਰੱਖਿਆ ਫੋਰਸ ਜੋ ਗਿੱਲ ਟੀਮ ਖੜ੍ਹਦੀ ਆ, ਉਹਨਾਂ ਦੇ ਵਿੱਚੋਂ ਗੁਰਦਾਸ ਸਿੰਘ ਹੋਰਾਂ ਨੂੰ ਜਦੋਂ ਪਤਾ ਲੱਗਿਆ ਤਾਂ ਉਹ 4 ਮਿੰਟਾਂ ਦੇ ਵਿੱਚ ਇਸ ਦੁਰਘਟਨਾ ਸਥਲ ਤੇ ਪਹੁੰਚ ਗਏ, ਜਿੱਥੇ ਉਹਨਾਂ ਦੀ ਟੀਮ ਨੇ ਇਸ ਜ਼ਖਮੀ ਜਿਹੜਾ ਵਿਅਕਤੀਆਂ ਨੂੰ ਆਪਣੀ ਜਿਹੜੀ ਕਿ ਸੜਕ ਸੁਰੱਖਿਆ ਫੋਰਸ ਦੀ ਗੱਡੀ ਦੇ ਵਿੱਚ ਲੱਦ ਕੇ ਫਸਟ ਏਡ ਦੇ ਤੌਰ ਤੇ ਸਿਵਲ ਹਸਪਤਾਲ ਬਾਘਾ ਪੁਰਾਣਾ ਵਿਖੇ ਪਹੁੰਚਾਇਆ ਗਿਆ, ਜਿੱਥੇ ਆਉਂਦੇ ਡਾਕਟਰਾਂ ਦੀ ਟੀਮ ਨੇ ਇਹਨਾਂ ਮਰੀਜ਼ਾਂ ਦੀ ਸਾਂਭ ਸੰਭਾਲ ਕੀਤੀ ਤੇ ਉਹਨਾਂ ਦਾ ਜਿਹੜਾ ਮੁੱਢਲੀ ਇਲਾਜ ਸ਼ੁਰੂ ਕਰ ਦਿੱਤਾ। ਅਸੀਂ Sarpanch Today ਵੱਲੋਂ ਵਧਾਈ ਦਿੰਦੇ ਹਾਂ ਇਸ ਸੜਕ ਸੁਰੱਖਿਆ ਫੋਰਸ ਦੀ ਟੀਮ ਨੂੰ, ਨਾਲ ਦੀ ਨਾਲ ਉਹਨਾਂ ਰਾਹਗੀਰਾਂ ਨੂੰ ਜਿਨ੍ਹਾਂ ਨੇ ਤੁਰੰਤ ਫੋਨ ਕਰਕੇ ਗਿੱਲ ਪਿੰਡ ਵਿਖੇ ਖੜ੍ਹੀ ਇਸ ਟੀਮ ਨੂੰ ਜਿਹੜਾ ਹੈਗਾ ਇਤਲਾਹ ਕੀਤੀ, ਤਾਂ ਕਿ ਜਿਹੜਾ ਹੈਗਾ ਇਹਨਾਂ ਸੜਕ ਸੁਰੱਖਿਆ ਦੇ ਵਿੱਚ ਜੋ ਭੂਮਿਕਾ ਨਿਭਾ ਸਕਣ ਤੇ ਹੋਣ ਵਾਲੀਆਂ ਦੁਰਘਟਨਾ ਤੇ ਕੁਛ ਕਾਬੂ ਪਾਇਆ ਜਾ ਸਕੇ ਤੇ ਨਾਲ ਦੀ ਨਾਲ ਜਿਹੜਾ ਹੈਗਾ ਉਹਨਾਂ ਲੋਕਾਂ ਦੀ ਜੋ ਇਹਨਾਂ ਦੁਰਘਟਨਾ ਦੇ ਵਿੱਚ ਜ਼ਖਮੀ ਹੋ ਜਾਂਦੇ ਆ, ਉਹਨਾਂ ਦੀ ਜਾਨ ਬਚਾਉਣ ਦੇ ਲਈ ਪਹਿਲ ਕਦਮੀ ਕੀਤੀ ਜਾ ਸਕੇ। ਗੁਰਦਾਸ ਜੀ, ਤੁਸੀਂ ਜਿਹੜਾ ਇੱਕ ਸੜਕ ਸੁਰੱਖਿਆ ਫੋਰਸ ਦੇ ਵਿੱਚ ਤੈਨਾਤ ਤੋਂ ਜਿਹੜਾ ਸੇਵਾਵਾਂ ਪੰਜਾਬ ਸਰਕਾਰ ਦੇ ਰਹੀ ਹੈ।
ਹਾਂਜੀ ਸਰ।
ਤੇ ਜਿਹੜੀ ਸੜਕ ਦੁਰਘਟਨਾ ਹੋਈ ਆ ਮੋਗਾ ਰੋਡ ਤੇ ਬਾਘੇ ਪੁਰਾਣਾ ਵਿਖੇ, ਤੁਹਾਨੂੰ ਕਦੋਂ ਤੇ ਕਿੰਨੇ ਟਾਈਮ 'ਚ ਪਤਾ ਲੱਗ ਗਿਆ ਸੀ?
ਹਾਂਜੀ। ਸਰ, ਇਹ ਸਾਨੂੰ ਰਾਹਗੀਰ ਤੋਂ ਪਤਾ ਚੱਲਿਆ ਸੀ ਵੀ ਇਹਨਾਂ ਦਾ ਐਕਸੀਡੈਂਟ ਹੋਇਆ ਹੈ।
ਜੀ।
ਤਾਂ ਅਸੀਂ ਵਿਦਇਨ 3 ਜਾਂ 4 ਮਿੰਟਾਂ 'ਚ ਇੱਥੇ ਪਹੁੰਚ ਗਏ ਤੇ ਇਹਨਾਂ ਨੂੰ ਅਸੀਂ ਇੱਥੇ ਹਸਪਤਾਲ ਐਡਮਿਟ ਕਰਵਾਇਆ ਸਰ।
ਤੇ ਤੁਹਾਡੀ ਜਿਹੜੀ ਹੈਗੀ ਪੋਸਟਿੰਗ ਕਿੱਥੇ, ਤੁਹਾਡੀ ਜਿਹੜੀ ਹੈਗੀ ਹੈ ਖੜ੍ਹੀ ਹੁੰਦੀ ਹੈ ਟੀਮ?
ਸਰ, ਅਸੀਂ ਇੱਥੇ ਗਿੱਲ ਜੋ ਢਾਬਾ ਹੈ ਉਸ ਦੇ ਨੀਅਰ ਅਬਾਊਟ ਖੜ੍ਹਦੇ ਹਾਂ ਸਰ ਇੱਥੇ ਜੇ।
ਓਕੇ, ਤੇ ਤੁਸੀਂ ਜਿਹੜਾ ਜਦੋਂ ਇਹ ਜਿਹੜਾ ਹੈਗਾ ਪੇਸ਼ੈਂਟ ਲੈ ਕੇ ਆਏ ਆ ਤੇ ਇਹਨਾਂ ਬਾਰੇ ਕੋਈ ਜਾਣਕਾਰੀ, ਕਿੱਥੋਂ ਦੇ ਪੇਸ਼ੈਂਟ ਸੀ ਤੇ ਕਿਵੇਂ ਐਕਸੀਡੈਂਟ ਹੋ ਗਿਆ ਇਹਨਾਂ ਦਾ?
ਇਹ ਸਰ ਗਿੱਲ ਪਿੰਡ ਤੋਂ ਆਏ ਸਰ ਤੇ ਬਾਘਾ ਪੁਰਾਣਾ ਆ ਰਹੇ ਸੀਗੇ।
ਜੀ।
ਤੇ ਇਹਨਾਂ ਦੇ ਕਹਿਣ ਦੇ ਮੁਤਾਬਕ ਇਹਨਾਂ ਦੇ ਅੱਗੇ ਕਿਸੇ ਬਜ਼ੁਰਗ ਨੇ ਮੋਟਰਸਾਈਕਲ ਜਾਂ ਕੁਛ ਇੱਦਾਂ ਦਾ ਕੋਈ ਸਾਧਨ ਕਰਤਾ ਤੇ ਜਿਸ ਕਰਕੇ ਡਿਸਬੈਲੈਂਸ ਹੋ ਗਏ ਇਹ। ਇਹਨਾਂ ਦਾ ਕਹਿਣਾ ਇਹ ਹੈ ਵੀ ਉਹਨਾਂ ਦੇ ਅੱਗੇ ਅੱਗੇ ਇਹਨਾਂ ਦੇ ਕਰਤਾ ਤੇ ਉਸ ਕਰਕੇ ਉਹਨਾਂ ਵਿੱਚ ਵੱਜਿਆ ਇਹ।
ਜੀ, ਬਹੁਤ ਬਹੁਤ ਧੰਨਵਾਦ।
Thank you sir.
ਬੇਸ਼ੱਕ ਅਸੀਂ ਜਿਹੜੀਆਂ ਹੈਗੀਆਂ ਬਹੁਤ ਸਾਰੀਆਂ ਖਬਰਾਂ ਪੁਲਿਸ ਪ੍ਰਸ਼ਾਸਨ ਤੇ ਅਸੀਂ ਜਿਹੜਾ ਹੈਗਾ ਸਵਾਲ ਚੱਕਦੇ ਹਾਂ, ਪਰ ਅੱਜ ਦੀ ਇਹ ਸਟੋਰੀ ਦੇ ਵਿੱਚ ਅਸੀਂ ਉਹਨਾਂ ਨੌਜਵਾਨਾਂ ਦੀ, ਜਿਹਦੇ ਵਿੱਚ ਇੱਕ ਨੌਜਵਾਨ ਲੜਕੀ ਤੇ ਆਪਣਾ ਉਹਨਾਂ ਦੇ ਨਾਲ ਸਾਥੀ ਸੀਗੇ ਇਸ ਟੀਮ ਦੇ ਵਿੱਚ, ਉਹਨਾਂ ਦੀ ਸ਼ਲਾਘਾ ਕਰਦੇ ਹਾਂ, ਕਿਉਂਕਿ ਸੜਕ ਸੁਰੱਖਿਆ ਤਹਿਤ ਹੋਣ ਵਾਲੇ ਜ਼ਖਮੀ ਲੋਕਾਂ ਦੀ ਸੇਵਾ ਦੇ ਵਿੱਚ ਇਹ ਟੀਮ ਨੇ ਅੱਜ ਅਹਿਮ ਭੂਮਿਕਾ ਨਿਭਾਈ ਆ। Sarpanch Today ਦੇ ਲਈ ਬਾਘਾ ਪੁਰਾਣਾ ਤੋਂ ਨਿਰਮਲ ਸਿੰਘ ਕਲਿਆਣ, ਬਹੁਤ ਬਹੁਤ ਧੰਨਵਾਦ।